ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਹੈ ਮਾਂ ਪਿਓ ਦੀਆਂ ਗਾਲਾਂ। ਮਾਂ ਪਿਓ ਜਦੋਂ ਤੁਹਾਨੂੰ ਝਿੜਕ ਦਿੰਦੇ ਨੇ, ਬੱਚਿਆਂ ਨੂੰ ਝਿੜਕ ਦਿੰਦੇ ਨੇ ਜਾਂ ਗਾਲਾਂ ਦਿੰਦੇ ਨੇ, ਤੇ ਉਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਤੁਹਾਡੇ ਦੁਸ਼ਮਣ ਬਣ ਕੇ ਇਹ ਕੰਮ ਕਰ ਰਹੇ ਨੇ। ਉਹੀ ਮਾਂ ਬਾਪ ਨੇ ਜਿਹੜੇ ਤੁਹਾਡੇ ਸ਼ੌਂਕ ਪੂਰੇ ਕਰਦੇ ਨੇ, ਖਿਡੌਣੇ ਦਿੰਦੇ ਨੇ, ਖਾਣ ਪੀਣ ਵਾਸਤੇ ਦਿੰਦੇ ਨੇ, ਜੁੱਤੀ ਕੱਪੜਾ ਲੈ ਕੇ ਦਿੰਦੇ ਨੇ, ਤੁਹਾਡੇ ਸਾਰੇ ਸ਼ੌਂਕ ਪੂਰੇ ਕਰਨ ਦਾ ਯਤਨ ਕਰਦੇ ਨੇ। ਪਰ ਜਦੋਂ ਉਹਨਾਂ ਨੂੰ ਲੱਗੇ ਨਾ ਕਿ ਬੱਚਾ ਸਾਡੀ ਗੱਲ ਤੇ ਅਮਲ ਨਹੀਂ ਕਰ ਰਿਹਾ ਜਾਂ ਸਾਡੇ ਕਹਿਣੇ ਵਿੱਚ ਨਹੀਂ ਜਾ ਰਿਹਾ ਔਰ ਇਹਨੂੰ ਸਮਝਣ ਦੀ ਲੋੜ ਹੈ, ਉਹੀ ਮਾਂ-ਬਾਪ ਫਿਰ ਬੱਚੇ ਨੂੰ ਚਪੇੜ ਵੀ ਮਾਰ ਦਿੰਦੇ ਨੇ, ਝਿੜਕ ਵੀ ਦਿੰਦੇ ਨੇ। ਔਰ ਝਿੜਕਣਾ ਬੜਾ ਜ਼ਿਆਦਾ ਜ਼ਰੂਰੀ ਹੈ। ਐਸਾ ਨਹੀਂ ਹੈ ਕਿ ਜੇ ਝਿੜਕ ਦੇਣੀ ਹੈ ਤੇ ਤੁਸੀਂ ਦੁਸ਼ਮਣ ਬਣ ਗਏ ਹੋ, ਨਹੀਂ। ਇਹਦੀ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ। ਮਾਂ ਕਦੇ-ਕਦੇ ਬੱਚੇ ਨੂੰ ਮਰ ਜਾ, ਰੁੜ ਜਾ, ਖੱਪ ਜਾ, ਇਦਾਂ ਦੇ ਬੋਲ ਬੋਲ ਦਿੰਦੀ ਹੈ ਗੁੱਸੇ ਦੇ ਅੰਦਰ ਆਣ ਕੇ। ਬੱਚਾ ਸ਼ਰਾਰਤਾਂ ਕਰੀ ਜਾਵੇ, ਇਲਤੀ ਬਣ ਜਾਏ, ਸਮਝੇ ਨਾ, ਇਵੇਂ ਦੇ ਬੋਲ ਮਾਂ ਬੋਲ ਦਿੰਦੀ ਹੈ। ਪਰ ਜੇ ਸੇਮ ਬੋਲ ਕੋਈ ਗਵਾਂਢਣ ਬੋਲੇ, ਗਲੀ ਵਿੱਚੋਂ, ਮੁਹੱਲੇ ਵਿੱਚੋਂ, ਸ਼ਰੀਕੇ ਵਿੱਚੋਂ ਬੋਲੇ, ਤੇ ਮਾਂ ਦੇ ਕਲੇਜੇ ਨੂੰ ਧੂਹ ਪੈਂਦੀ ਹੈ। ਤੇ ਜੇ ਉਹ ਬੋਲ ਬੋਲਣ ਵਾਲੀ ਦੂਜੀ ਔਰਤ ਇਹ ਗੱਲ ਕਹੇ ਕਿ ਭੈਣੇ, ਸੇਮ ਦੇ ਸੇਮ ਲਫ਼ਜ਼ ਪਰਸੋਂ ਤੂੰ ਬੋਲੇ ਸੀ, ਕੱਲ੍ਹ ਤੂੰ ਬੋਲੇ ਸੀ, ਜੇ ਮੈਂ ਬੋਲੇ ਨੇ ਤੇ ਤਾਂ ਕਿਹੜਾ ਫਰਕ ਹੋਇਆ? ਤੇ ਮਾਂ ਕਹਿੰਦੀ ਏ ਵੀ ਮੈਂ ਬੋਲਦੀ ਸਾਂ ਉੱਪਰੋਂ ਉੱਪਰੋਂ, ਤੂੰ ਹੋ ਸਕਦਾ ਗਹਿਰਾਈ ਵਿੱਚੋਂ ਬੋਲਦੀ ਹੋਵੇਂ। ਮੇਰੀ ਇਹਦੇ ਨਾਲ ਖੂਨ ਦੀ ਸਾਂਝ, ਤੇਰੀ ਖੂਨ ਦੀ ਸਾਂਝ ਨਹੀਂ ਹੈ। ਤੇ ਜਿਹਦੇ ਨਾਲ ਤੁਹਾਡੇ ਬਲੱਡ ਦੀ ਸਾਂਝ ਏ, ਖੂਨ ਦੀ ਸਾਂਝ ਏ, ਉਹ ਮਾਂ-ਬਾਪ ਤੁਹਾਨੂੰ ਸਮਝਾਉਣਾ ਚਾਹੁੰਦੇ ਨੇ, ਤੁਹਾਨੂੰ ਵਿਗੜਿਆ ਹੋਇਆ ਨਹੀਂ ਵੇਖਣਾ ਚਾਹੁੰਦੇ, ਤੁਹਾਨੂੰ ਸੁਰਤਾਲ ਵਿੱਚ ਵੇਖਣਾ ਚਾਹੁੰਦੇ ਨੇ, ਤੁਹਾਨੂੰ ਇੱਕ ਚੰਗਾ ਤੇ ਸੁਲਝਿਆ ਇਨਸਾਨ ਦੇ ਰੂਪ ਵਿੱਚ ਵੇਖਣਾ ਚਾਹੁੰਦੇ ਨੇ। ਉਹ ਤਾਂ ਤੁਹਾਨੂੰ ਝਿੜਕਦੇ ਨੇ, ਪਰ ਉਹ ਵੀ ਜਦੋਂ ਲੋੜ ਪੈਂਦੀ ਹੈ ਤਾਂ, ਵਰਨਾ ਨਹੀਂ। ਸਮਾਂ ਬੀਤ ਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਮਾਂ ਪਿਓ ਦੀਆਂ ਜਿਹੜੀਆਂ ਗਾਲਾਂ ਹੁੰਦੀਆਂ ਨਾ, ਉਹ ਸਾਡੇ ਲਈ ਕਿੰਨੀਆਂ ਲਾਹੇਵੰਦ ਸਨ। ਜਿਹੜੀਆਂ ਬਚਪਨ ਦੀਆਂ ਮਾਂ-ਬਾਪ ਵੱਲੋਂ, ਭਾਵੇਂ ਮਾਂ-ਬਾਪ ਪੜ੍ਹੇ ਹੋਣ ਭਾਵੇਂ ਅਨਪੜ੍ਹ ਹੋਣ, ਜਿਹੜੀਆਂ ਬਚਪਨ ਦੀਆਂ ਮਿਲੀਆਂ ਸਿੱਖਿਆਵਾਂ ਨੇ, ਉਹ ਸਾਰੀ ਉਮਰ ਨਾਲ ਨਿਭਦੀਆਂ ਨੇ। ਤੇ ਕਦੇ-ਕਦੇ ਉਹ ਸਿੱਖਿਆਵਾਂ ਨਾ ਕਿਸੇ ਗ੍ਰੰਥ ਨਾ ਕਿਤਾਬ ਵਿੱਚੋਂ ਨਹੀਂ ਮਿਲਦੀਆਂ, ਜਿਹੜੀਆਂ ਮਾਂ-ਬਾਪ ਦੇ ਕੋਲੋਂ ਮਿਲ ਜਾਂਦੀਆਂ ਨੇ। ਕਿਉਂਕਿ ਮਾਂ-ਬਾਪ ਸਮਝਦੇ ਨੇ ਕਿ ਜ਼ਿੰਮੇਵਾਰੀ ਸਾਡੀ ਹੈ। ਪਹਿਲਾਂ ਤੁਹਾਡੀ ਗੰਦਗੀ ਸਾਫ਼ ਕੀਤੀ, ਕਿਹਨੇ ਕੀਤੀ? ਤੁਹਾਡੇ ਗੁਆਂਢੀਆਂ ਨੇ ਆਣ ਕੇ ਤੁਹਾਡਾ ਮਲ ਮੂਤਰ ਸਾਫ਼ ਕੀਤਾ ਹੈ ਜਾਂ ਪਿੰਡ ਵਿੱਚੋਂ ਦੂਜੇ ਤੀਜੇ ਨੇ ਮਲ ਮੂਤਰ ਸਾਫ਼ ਕੀਤਾ ਹੈ? ਅੱਜ ਪਿੰਡ ਵਿੱਚੋਂ, ਸ਼ਹਿਰ ਵਿੱਚੋਂ, ਮੁਹੱਲੇ ਵਿੱਚੋਂ ਕਹਿਣ ਵਾਲੇ ਤੇ ਬੜੇ ਹੋਣਗੇ, ਵੇਖ ਤੇਰਾ ਪਿਓ ਤੈਨੂੰ ਝਿੜਕਦਾ ਹੈ, ਮਾਂ ਤੈਨੂੰ ਝਿੜਕਦੀ ਹੈ। ਪਰ ਜਦੋਂ ਮਲ ਮੂਤਰ ਸਾਫ਼ ਕਰਨ ਦਾ, ਗੰਦਗੀ ਸਾਫ਼ ਕਰਨ ਦਾ ਸਮਾਂ ਸੀ, ਉਦੋਂ ਨਹੀਂ ਉਹਨਾਂ ਦੇ ਵਿੱਚੋਂ ਕਿਸੇ ਨੇ ਆਣ ਕੇ ਕਿਹਾ ਕਿ ਬੱਚਾ ਤੇਰਾ ਹੈ ਤੇ ਲਿਆ ਮੈਲ ਅਸੀਂ ਸਾਫ਼ ਕਰਦੇ ਹਾਂ।
ਮਾਂ ਬਾਪ ਨੂੰ ਪਤਾ ਹੈ ਵੀ ਜ਼ਿੰਮੇਵਾਰੀ ਸਾਡੀ ਹੈ, ਮਲ ਮੂਤਰ ਸਾਫ਼ ਕਰਨਾ ਹੈ, ਕੱਪੜੇ ਸਾਫ਼ ਕਰਨੇ ਨੇ। ਤੁਸੀਂ ਤੇ ਕੱਪੜੇ ਭਰ ਕੇ ਆਰਾਮ ਦੇ ਨਾਲ ਫੇਰ ਹੱਸ ਪਏ, ਸੌਂ ਗਏ, ਖੇਡ ਲਿਆ, ਪਰ ਮਾਂ ਨੂੰ ਪਤਾ ਹੁੰਦਾ ਇਹਦੇ ਕੱਪੜੇ ਗੰਦੇ ਨੇ, ਮੈਂ ਧੋ ਕੇ ਸਾਫ਼ ਕਰਕੇ ਦੇਣੇ ਨੇ। ਮਾਂ ਬਾਪ ਨੇ ਉਹ ਜ਼ਿੰਮੇਵਾਰੀ ਵੀ ਸੰਭਾਲੀ, ਮਾਂ ਬਾਪ ਨੇ ਆਪਣੇ ਸ਼ੌਂਕ ਮਾਰ ਕੇ ਤੁਹਾਡੇ ਸ਼ੌਂਕ ਪੂਰੇ ਕੀਤੇ, ਮਾਂ ਬਾਪ ਆਪ ਅਨਪੜ੍ਹ ਰਹੇ, ਤੁਹਾਨੂੰ ਸਕੂਲ ਤੋਰਿਆ, ਮਾਂ ਬਾਪ ਚੰਗਾ ਖਾਣਾ ਪੀਣਾ ਹੰਡਾਉਣਾ, ਸਾਰੇ ਤੁਹਾਡੇ ਸ਼ੌਂਕ ਯਤਨ ਪੂਰੇ ਕਰਦੇ ਰਹੇ। ਅੱਜ ਝਿੜਕਣ ਦਾ ਜਿਹੜਾ ਹੱਕ ਹੈ ਨਾ, ਉਹ ਵੀ ਮਾਂ ਬਾਪ ਨੂੰ ਹੀ ਹੱਕ ਹੈ, ਕਿਸੇ ਦੂਜੇ ਨੂੰ ਹੱਕ ਨਹੀਂ ਹੈ। ਅਗਰ ਮਾਂ ਬਾਪ ਤੁਹਾਨੂੰ ਨਾ ਝਿੜਕੇ ਤੇ ਖਿਆਲ ਰੱਖਿਓ, ਲੋਕਾਂ ਦੀਆਂ ਝਿੜਕਾਂ ਖਾਣ ਜੋਗੇ ਰਹਿ ਜਾਓਗੇ। ਅਗਰ ਮਾਂ ਬਾਪ ਦੀਆਂ ਝਿੜਕਾਂ ਖਾ ਲੋਗੇ ਤੇ ਇਸ ਤਰ੍ਹਾਂ ਦੇ ਚੰਡੇ ਜਾਓਗੇ, ਤਿਆਰ ਹੋ ਜਾਓਗੇ ਕਿ ਲੋਕਾਂ ਦੀਆਂ ਝਿੜਕਾਂ, ਸਾਰੀ ਉਮਰ ਦੀਆਂ ਝਿੜਕਾਂ ਖਾਣ ਤੋਂ ਲੋਕਾਂ ਦੀਆਂ ਬਚ ਜਾਓਗੇ। ਉਹਨਾਂ ਦਾ ਟੋਕਣਾ, ਉਹਨਾਂ ਦਾ ਰੋਕਣਾ, ਉਹ ਵੀ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ। ਉਹ ਚਾਹੁੰਦੇ ਨੇ ਕਿ ਸਾਡਾ ਬੱਚਾ, ਸਾਡੀ ਧੀ, ਸਾਡਾ ਪੁੱਤ ਬੇਦਰਦ ਲੋਕਾਂ ਦੀਆਂ ਠੋਕਰਾਂ ਖਾਣ ਜੋਗਾ ਨਾ ਰਹਿ ਜਾਏ। ਉਹ ਤਾਂ ਤੁਹਾਨੂੰ ਝਿੜਕਦੇ ਨੇ, ਤਾਂ ਤੁਹਾਨੂੰ ਸਮਝਾਉਂਦੇ ਨੇ। ਇਹਦੀ ਮੈਂ ਇੱਕ ਹੋਰ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿੰਦਾ। ਜਿਹੜਾ ਕੁਮ੍ਹਾਰ ਹੈ ਨਾ, ਜਦੋਂ ਘੜਾ ਬਣਾਉਂਦਾ ਹੈ, ਉਹ ਘੜਾ ਬਣਾਉਂਦੇ ਵਕਤ ਮਿੱਟੀ ਦਾ ਘੜਾ ਬਣਾਉਂਦਾ ਹੈ, ਅੰਦਰਲੇ ਪਾਸੇ ਹੱਥ ਰੱਖਦਾ ਹੈ ਤੇ ਬਾਹਰੋਂ ਮਿੱਟੀ ਨੂੰ ਥਪਾਕ ਦਿੰਦਾ ਹੈ ਤੇ ਬੜੇ ਜ਼ੋਰ-ਜ਼ੋਰ ਦੀ। ਉਹਦਾ ਮਤਲਬ ਹੁੰਦਾ ਹੈ ਵੀ ਮਿੱਟੀ ਵਿੱਚ ਹਵਾ ਨਾ ਰਵੇ, ਮਿੱਟੀ ਪੋਲੀ ਨਾ ਰਵੇ, ਤੇ ਅੰਦਰ ਹੱਥ ਰੱਖਦਾ ਹੈ ਕਿ ਘੜਾ ਟੁੱਟੇ ਵੀ ਨਾ। ਮਾਂ ਪਿਓ ਵੀ ਇਸ ਤਰ੍ਹਾਂ ਹੀ ਨੇ, ਉਹ ਝਿੜਕਦੇ ਨੇ, ਪਿਆਰ ਵੀ ਕਰਦੇ ਨੇ, ਸਾਡਾ ਹੈ, ਇਹ ਟੁੱਟੇ ਵੀ ਨਾ, ਪਰ ਇਹਦਾ ਅਸੀਂ ਜੋ ਬਣਾਉਣਾ ਚਾਹੁੰਦੇ ਉਹ ਬਣ ਵੀ ਜਾਏ। ਦੂਜੀ ਗੱਲ, ਕਦੀ ਲੁਹਾਰ ਨੂੰ ਵੇਖੋ, ਲੋਹਾ ਬੜਾ ਗਰਮ ਕਰਦਾ ਹੈ, ਭੱਠੀ ਦੇ ਅੰਦਰ ਪਾ ਕੇ ਲੋਹੇ ਨੂੰ ਤਪਾ ਲੈਂਦਾ ਹੈ। ਪਰ ਉਹ ਪਤਾ ਤਪਾਉਂਦਾ ਕਿਉਂ ਹੈ? ਤਾਂ ਕਿ ਉਸ ਲੋਹੇ ਦੀ ਕੀਮਤ ਬਣ ਜਾਏ, ਤਲਵਾਰ ਬਣ ਜਾਏ, ਢਾਲ ਬਣ ਜਾਏ, ਦਾਤੀ ਖੁਰਪਾ ਬਣ ਜਾਏ, ਕੋਈ ਹੋਰ ਚੀਜ਼ ਬਣ ਜਾਏ, ਤਾਂ ਕਿ ਇਹਦੀ ਕੀਮਤ ਪੈ ਜਾਏ। ਤੇ ਜੇ ਲੋਹੇ ਦਾ ਵੈਸੇ ਟੁਕੜਾ ਪਿਆ ਹੋਵੇ, ਉਹਦੀ ਕੋਈ ਕੀਮਤ ਨਹੀਂ ਹੈ। ਦੂਜੀ ਗੱਲ, ਸੁਨਾਰ ਹੈ ਨਾ ਜਿਹੜਾ, ਉਹ ਸੋਨੇ ਨੂੰ ਕੁਠਾਲੀ ਦੇ ਅੰਦਰ ਪਾ ਕੇ ਪਾਣੀ ਦੀ ਤਰ੍ਹਾਂ ਬਣਾ ਦਿੰਦਾ ਹੈ, ਬਿਲਕੁਲ ਤਰਲ ਕਰ ਦਿੰਦਾ ਹੈ। ਉਹ ਬਣਾਉਂਦਾ ਪਤਾ ਕਿਉਂ ਹੈ? ਸੋਨੇ ਨੂੰ ਦੁੱਖ ਦੇਣ ਵਾਸਤੇ ਨਹੀਂ, ਤਾਂ ਕਿ ਸੋਨੇ ਦੀ ਮੁੰਦੀ ਬਣ ਜਾਏ, ਛੱਲਾ ਬਣ ਜਾਏ, ਪੰਜੇਬ ਬਣ ਜਾਏ, ਕੋਕਾ ਬਣ ਜਾਏ, ਵਾਲਾ ਬਣ ਜਾਏ, ਹਾਰ ਬਣ ਜਾਏ, ਕੜਾ ਬਣ ਜਾਏ, ਇਹਦੀ ਕੀਮਤ ਪੈ ਜਾਏ। ਵੈਸੇ ਸੋਨੇ ਦੀ ਡਲੀ ਕਿਸੇ ਨੂੰ ਗਲ ਵਿੱਚ ਪਾਇਆ ਵੇਖਿਆ? ਹੱਥ ਵਿੱਚ ਫੜ ਕੇ ਤੁਰਦਿਆਂ ਨੂੰ ਵੇਖਿਆ? ਪਰ ਹਾਰ ਪਾਇਆ ਵੇਖੋ ਤੇ ਕਹਿੰਦੇ ਉਹ ਬੜਾ ਸੋਹਣਾ ਹੈ, ਕੜਾ ਪਾਇਆ ਵੇਖੋ ਕਹਿੰਦੇ ਉਹ ਬੜਾ ਸੋਹਣਾ ਹੈ, ਤਾਂ ਕਿ ਇਹਦੀ ਕੀਮਤ ਪੈ ਜਾਏ, ਇਹ ਕਿਸੇ ਦਾ ਸ਼ਿੰਗਾਰ ਬਣ ਜਾਏ, ਇਹਦਾ ਕੁਝ ਬਣ ਜਾਏ। ਉਹ ਤਪਾਉਂਦਾ ਤਾਂ ਹੈ, ਵੈਸੇ ਨਹੀਂ। ਪੱਥਰ ਨੂੰ ਤੋੜਨ ਵਾਲਾ ਬੁੱਤ ਤਰਾਸ਼ ਜਿਹੜਾ ਮੂਰਤੀਕਾਰ ਹੈ, ਉਹ ਮੂਰਤੀ ਬਣਾਉਂਦਾ ਹੈ, ਹਥੌੜਾ ਛੈਣੀ ਦੀ ਮਾਰ ਦੇ ਦੇ ਕੇ, ਮਾਰ ਮਾਰ ਕੇ, ਚੋਟਾਂ ਦੇ ਦੇ ਕੇ ਉਸ ਪੱਥਰ ਦੇ ਵਿੱਚੋਂ ਇੱਕ ਇੱਦਾਂ ਦੀ ਮੂਰਤੀ ਤਿਆਰ ਕਰ ਦਿੰਦਾ ਹੈ ਕਿ ਜਿਹੜੀ ਮੂਰਤੀ ਵਿੱਚ ਜਾਨ ਨਹੀਂ ਹੁੰਦੀ। ਉਹ ਮੂਰਤੀ ਚੁੱਕ ਕੇ ਲਿਆ ਕੇ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਲੈਂਦੇ ਹੋ।
ਗਾਰਡਨ ਦਾ ਸ਼ਿੰਗਾਰ ਬਣਾ ਲੈਂਦੇ ਹੋ। ਕਿਉਂ? ਕਿਉਂਕਿ ਉਹ ਹੈ ਤਾਂ ਪੱਥਰ, ਪਰ ਪੱਥਰ ਨੂੰ ਕਿਸੇ ਨੇ ਤਰਾਸ਼ਿਆ ਹੈ, ਸੋਨੇ ਨੂੰ ਤਰਾਸ਼ਿਆ ਹੈ, ਲੋਹੇ ਨੂੰ ਤਰਾਸ਼ਿਆ ਹੈ। ਇੱਦਾਂ ਹੀ ਧੀ ਨੂੰ ਵੀ ਤਰਾਸ਼ਣਾ ਪੈਂਦਾ ਹੈ ਤੇ ਪੁੱਤ ਨੂੰ ਵੀ ਤਰਾਸ਼ਣਾ ਪੈਂਦਾ ਹੈ। ਮਾਂ ਪਿਓ ਦੀਆਂ ਗਾਲਾਂ, ਸਿਆਣੇ ਕਹਿੰਦੇ ਨੇ ਘਿਓ ਦੀਆਂ ਨਾਲਾਂ, ਇਹਨਾਂ ਤੇ ਕਦੇ ਇਤਰਾਜ਼ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।